Ludhiana Information ਦੇ ਦਰਸ਼ਕਾਂ ਸਵਾਗਤ ਹੈ। ਅੱਜ ਅਸੀਂ ਆਏ ਹਾਂ ਜੀ ਫੁੱਲਾਂਵਾਲ ਪਿੰਡ ਦੇ ਵਿੱਚ, ਛਾਵਲਾ ਕਲੋਨੀ ਰੋਡ ਹੈਗੀ ਹੈ। ਰੋਡ ਦਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮਾੜਾ ਹਾਲ ਹੈ, ਸੜਕ ਨਹੀਂ ਬਣਦੀ ਵੀ। ਆਓ ਲੋਕਾਂ ਨਾਲ ਗੱਲ ਕਰਾਉਂਦੇ ਹਾਂ ਤੇ ਪੁੱਛਦੇ ਹਾਂ ਸੜਕ ਕਿਉਂ ਨਹੀਂ ਬਣਦੀ ਵੀ ਤੇ ਕੀ ਕੀ ਪਰੇਸ਼ਾਨੀ ਆ ਰਹੀ ਲੋਕਾਂ ਨੂੰ। ਆਹ ਤੁਸੀਂ ਦੇਖ ਸਕਦੇ ਹੋ, ਕਾਰਾਂ ਵੀ ਲੰਘਦੀ ਪਈਆਂ, ਬਾਈਕ ਵੀ ਲੰਘਦੇ ਆ, ਟਰਾਲੀਆਂ ਵੀ ਲੰਘਦੀਆਂ, ਕਿੰਨੀ ਦਿੱਕਤ ਹੁੰਦੀ ਹੈ, ਮਿੱਟੀ ਬੜੀ ਉੱਡਦੀ ਹੈ। ਸਾਡੇ ਨਾਲ ਦੋ ਲੇਡੀਜ਼ ਹੈਗੀਆਂ, ਇੱਥੇ ਦੇ ਰਹਿਣ ਵਾਲੀਆਂ, ਇਹਨਾਂ ਨੇ ਕਿਹਾ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਪੁੱਛਦੇ ਆ, ਮੈਡਮ, ਕੀ ਦਿੱਕਤ ਆ ਰਹੀ, ਸੜਕ ਕਿਉਂ ਨਹੀਂ ਬਣ ਰਹੀ?
ਇਹਦਾ ਤਾਂ ਹੁਣ ਸਰਪੰਚ ਨੂੰ ਹੀ ਪਤਾ ਹੋਊਗਾ ਜੀ ਕਿਉਂ ਨਹੀਂ ਬਣ ਰਹੀ, ਕਿਉਂਕਿ ਇਹ ਬਹੁਤ ਮਾੜਾ ਹਾਲ ਆ।
ਅੱਛਾ ਜੀ।
ਮੀਂਹ 'ਚ ਨਹੀਂ ਲੰਘ ਹੁੰਦਾ, ਇੱਕ ਇੰਨੀ ਮਿੱਟੀ ਉੱਡਦੀ ਆ, ਇੰਨੇ ਸਕੂਲਾਂ ਵਾਲੀਆਂ ਬੱਸਾਂ, ਇੰਨੇ ਬੱਚੇ ਬਹੁਤ ਔਖੇ ਹੋ ਕੇ ਲੰਘਦੇ ਆ ਸਕੂਲ। ਤੀਹ ਸਾਲਾਂ 'ਚ ਤਾਂ ਲੱਗਦਾ ਇਹ ਸੜਕ ਬਣੀ ਹੋਈ ਨਹੀਂ ਜੀ, ਸਮਾਂ ਕਿ ਹੁਣ ਇਹ ਸੜਕ ਬਣਨੀ ਚਾਹੀਦੀ ਹੈ। ਬਹੁਤ ਅਸੀਂ ਬਹੁਤ ਪਰੇਸ਼ਾਨ ਆ ਇਹ ਸੜਕ ਸੜਕ ਤੋਂ।
ਪਰੇਸ਼ਾਨ ਆ ਇਹਨਾਂ ਤੋਂ। ਹਾਂਜੀ,
ਹੁਣ ਅਸੀਂ ਕੀ ਕਹਿ ਸਕਦੇ ਹਾਂ, ਹੁਣ ਇਹ ਤਾਂ ਹੁਣ ਸਰਪੰਚ ਨੂੰ ਪਤਾ ਹੋਣਾ ਚਾਹੀਦਾ ਬਸ।
ਇਹ ਸਰਪੰ ਇਹ ਹਾਂਜੀ ਇਹ ਸੜਕ ਕਿਉਂ ਨਹੀਂ ਬਣਦੀ? ਜਾਂ ਤਾਂ ਇੱਥੋਂ ਦੇ ਸਰਪੰਚ ਨਹੀਂ ਅੱਗੇ ਆਉਂਦੇ ਬਣਾਉਣ ਲਈ, ਜਾਂ ਇੱਥੋਂ ਦੇ ਐਮ ਐਲ ਏ ਨਹੀਂ ਆਉਂਦੇ।
ਹਾਂਜੀ ਹਾਂਜੀ ਹਾਂਜੀ
ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਜਦ ਸਾਡੀ ਸੜਕ ਨਹੀਂ ਬਣੀ, ਇਹਦਾ ਮਤਲਬ ਸਰਪੰਚ ਹੋਣੀ ਤੇ ਐਮ ਐਲ ਏ ਮੁੱਦਾ ਨਹੀਂ ਚੱਕਦੇ ਇੱਥੋਂ ਦੀ ਸੜਕ ਦਾ।
ਨਹੀਂ ਚੱਕ
ਤੇ ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਘਰਾਂ ਦੀ ਵੀ ਇੱਥੋਂ ਦੀ ਕੋਈ ਵੈਲਿਊ ਨਹੀਂ ਰਹੀ ਕਿ ਸੜਕ ਇੰਨੀ ਖਰਾਬ ਆ। ਸਾਡੇ ਬੱਚਿਆਂ ਨੂੰ ਸਕੂਲ ਜਾਣ ਵਾਸਤੇ, ਬੱਸ ਚੜ੍ਹਨ ਵਾਸਤੇ ਇੰਨੀ ਦਿੱਕਤ ਆਉਂਦੀ ਹੈ ਕਿ ਪੁੱਛੋ ਹੀ ਨਾ। ਤੇ ਸਾਨੂੰ ਸਾਡੀ ਰਿਕੁਐਸਟ ਹੈ ਕਿ ਸਾਡੀ ਜਲਦੀ ਤੋਂ ਜਲਦੀ ਇਹ ਸੜਕ ਬਣਨੀ ਚਾਹੀਦੀ ਹੈ, ਸਾਡੀ ਪਰੇਸ਼ਾਨੀ ਦੂਰ ਹੋਣੀ ਚਾਹੀਦੀ ਆ।
ਇਹ ਇਹ ਸੜਕ ਸਾਡੀ ਬਣਨੀ ਚਾਹੀਦੀ ਆ। ਹਾਂ, ਸਾਨੂੰ ਇੱਥੋਂ ਲੰਘਣਾ ਵੀ ਬਹੁਤ ਔਖਾ ਹੋ ਜਾਂਦਾ ਕਈ ਵਾਰ, ਇੰਨਾ ਪਾਣੀ ਖੜ ਜਾਂਦਾ, ਇੰਨਾ ਪਾਣੀ ਖੜ ਜਾਂਦਾ ਇੱਥੇ, ਪੁੱਛੋ ਨਾ ਜੀ, ਬਹੁਤ ਬੁਰਾ ਹਾਲ ਹੈ ਇਹ ਸੜਕ ਦਾ ਸਾਡਾ।
ਇੰਨੀ ਗੰਦਗੀ ਭਰ ਜਾਂਦੀ ਹੈ ਇੱਥੇ ਕਿ ਪੁੱਛੋ ਨਾ ਤੁਸੀਂ।
ਤੀਹ ਸਾਲਾਂ 'ਚ ਇਹਦਾ ਕੋਈ ਰਿਪੇਅਰਿੰਗ ਨਹੀਂ ਹੋਈ,
ਜਦੋਂ ਵੋਟਾਂ ਆਉਂਦੀਆਂ ਨੇ, ਸਾਰੇ ਐਮ ਐਲ ਏ ਵੀ ਜਿੰਨੇ ਵੀ ਇਸ ਹਲਕੇ ਦੇ ਹੁੰਦੇ ਆ, ਕਹਿ ਜ਼ਰੂਰ ਜਾਂਦੇ ਆ, ਪਰ ਬਣਾਉਂਦਾ ਕੋਈ ਨਹੀਂ।
ਹਾਂਜੀ ਹਾਂਜੀ ਬਣਾਉਂਦਾ।
ਕੋਈ ਵੀ ਨਹੀਂ ਬਣਾਉਂਦਾ।
ਮੁੜ ਕੇ ਫਿਰ ਆਪਣਾ ਜਿੰਨੀਆਂ ਵੀ ਸਾਰੀਆਂ ਇਹਨਾਂ ਨੇ ਜ਼ਿੰਮੇਵਾਰੀਆਂ ਲਈਆਂ ਹੁੰਦੀਆਂ, ਸਾਰੇ ਪਿੱਛੇ ਹਟ ਜਾਂਦੇ ਆ। ਕੋਈ ਜ਼ਿੰਮੇਵਾਰੀ ਨਹੀਂ ਨਿਭਾਉਂਦਾ, ਕੋਈ ਅੱਗੇ ਨਹੀਂ ਆਉਂਦਾ ਹੈਗਾ। ਸਿਰਫ ਆਉਂਦੇ ਆ ਤਾਂ ਵੋਟਾਂ ਲੈਣ ਆਉਂਦੇ ਆ, ਵੋਟਾਂ ਤੋਂ ਬਾਅਦ ਤੁਸੀਂ ਕੌਣ ਤੇ ਮੈਂ ਕੌਣ।
ਤੁਹਾਨੂੰ ਲੱਗਦਾ ਹੀ ਸੜਕ ਬਣੇਗੀ?
ਹੋਰ ਇਹ ਸੜਕ
ਹੁਣ ਤਾਂ ਜਿਵੇਂ ਕਹਿੰਦੇ ਹੈਗੇ ਲੋਕ ਸਭਾ ਦੇ ਇਲੈਕਸ਼ਨ ਵੀ ਆ ਰਹੇ ਆ, ਤੇ ਤੁਹਾਨੂੰ ਲੱਗਦਾ ਕਿ ਇਹ
ਦੇਖੋ, ਇਹ ਤਾਂ ਬਣੇ ਤਾਂ ਹੀ ਪਤਾ ਲੱਗੂ। ਕਹਿੰਦੇ ਤਾਂ ਇਹ ਕਹਿ ਤਾਂ ਇਹ ਬਹੁਤ ਕੁਝ ਜਾਂਦੇ ਆ, ਜਦ ਤੱਕ ਸਾਨੂੰ ਬਣੂਗੀ, ਦਿਖੂਗੀ ਨਹੀਂ, ਤਾਂ ਸਾਨੂੰ ਵਿਸ਼ਵਾਸ ਆਊਗਾ, ਨਹੀਂ ਸਾਨੂੰ ਕੋਈ ਵਿਸ਼ਵਾਸ ਨਹੀਂ।
ਹਾਂਜੀ, ਕੌਣ ਕੌਣ ਹਾਂਜੀ, ਵਿਸ਼ਵਾਸ ਆਊ।
ਆ ਮੈਡਮ ਸੀਗੇ, ਬੜੀ ਪਰੇਸ਼ਾਨੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਆਮ ਲੋਕੀ ਵੀ ਬੜੇ ਪਰੇਸ਼ਾਨ ਹੈ। ਸਾਹਮਣੇ ਨਵੇਂ
ਪਿੰਡ ਦੇ ਲੰਬੜਦਾਰ ਵੀ ਆ, ਇਸ ਟਾਈਮ ਅਸੀਂ ਸਰਪੰਚ ਵੀ ਆ।
ਅੱਛਾ ਜੀ,
ਤੇ ਦੇਖੋ ਹੁਣ ਅਸੀਂ ਤਾਂ ਜਿੰਨਾ ਤੱਕ ਸਿਰਫ ਸਾਡਾ ਤਾਂ ਮਤਲਬ ਆ ਸਿਰਫ ਸਾਈਨਾਂ ਤੱਕ, ਅਗਰ ਸਾਡਾ ਥੋੜਾ ਬਹੁਤਾ ਇਹਨਾਂ ਵਿੱਚ, ਕਿਉਂਕਿ ਜਦੋਂ ਚੋਣ ਜਾਬਤਾ ਲੱਗ ਜਾਂਦਾ ਕੋਈ ਕੰਮ ਨਹੀਂ ਹੁੰਦਾ ਹੈਗਾ।
ਬਿਲਕੁਲ ਜੀ, ਬਿਲਕੁਲ, ਨਵਾਂ ਕੰਮ ਨਹੀਂ ਹੁੰਦਾ।
ਅਸੀਂ ਤਾਂ ਸਿਰਫ ਪਿੰਡ ਦੇ ਜਿਹੜੇ ਲੋਕਾਂ ਦੇ ਸਾਈਨ ਆ ਕਾਗਜ਼ਾਂ ਤੇ ਉਹੀ ਕਰ ਸਕਦੇ ਆ, ਪਰ ਇਹ ਤਾਂ ਜਦੋਂ ਹੁਣ ਨਵਾਂ ਐਮ ਐਲ ਏ ਬਣੂਗਾ, ਨਵੇਂ ਸਰਪੰਚ ਬਣਨਗੇ, ਉਹੀ ਬਣਾ ਸਕਦੇ ਆ। ਅਸੀਂ ਤਾਂ ਸਿਰਫ ਰਿਕੁਐਸਟ ਕਰ ਸਕਦੇ ਆ।
ਜਿਵੇਂ ਕਿ ਤੁਹਾਨੂੰ ਦਿਖਾਇਆ, ਫੁੱਲਾਂਵਾਲ ਖੜੇ ਹੋਏ ਆ, ਸੜਕ ਦਾ ਬੜਾ ਮਾੜਾ ਹਾਲ ਹੈ। ਆਮ ਆਦਮੀ ਪਾਰਟੀ ਦੇ ਲੋਕ ਕੋਈ ਕੰਮ ਨਹੀਂ ਕਰ ਰਹੇ ਹੈ। ਲੋਕਾਂ ਨਾਲ ਤੁਹਾਡੀ ਗੱਲ ਵੀ ਕਰਾਈ ਹੈ, ਇੱਕ ਭਾਈ ਨਾਲ ਵੀ ਗੱਲ ਕਰਾਈ ਹੈ, ਉਹ ਦੇਖੋ ਪਿੱਛੋਂ ਲੰਘਦੇ ਪਏ ਨੇ। ਇਹਨਾਂ ਨੇ ਪ੍ਰੋਪਰ ਦੱਸਿਆ ਹੈਗਾ ਕਿ ਸੜਕ ਦਾ ਕੰਮ ਨਹੀਂ ਹੋ ਰਿਹਾ, ਜਲਦ ਤੋਂ ਜਲਦ ਸੜਕ ਦਾ ਕੰਮ ਹੋਣਾ ਚਾਹੀਦਾ ਹੈਗਾ ਤਾਂ ਕਿ ਜੋ ਹੈ ਲੋਕਾਂ ਨੂੰ ਆਰਾਮ ਮਿਲੇ। ਇਹ ਸੀਗਾ ਜੀ ਮੈਂ ਅਜੇ ਗੁਪਤਾ, ਫੁੱਲਾਂਵਾਲ ਛਾਬੜਾ ਕਲੋਨੀ ਰੋਡ ਤੋਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਇਦਾਂ ਹੀ ਤੁਹਾਡੇ ਕੰਮ ਕਰਾਉਂਦੇ ਰਵਾਂਗੇ ਜੀ। Thank you.